ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਧੰਮੇ ਨੇ ਲਿਆਂਦਾ ਨਵਾਂ ਮੋਟਰਸਾਈਕਲ, ਉਹ ਤੁਸੀਂ ਦੇਖੋ ਜਾਨ mahal vlogs ਪਰ। ਮੈਂ ਸੋਚਦਾ ਵੀ ਇਹ 9 ਵਜੇ ਹਾਲ ਤੱਕ ਆਇਆ ਨਹੀਂ ਹੈਗਾ, ਸ਼ਾਇਦ ਜਦ ਤੱਕ ਆਪਣੀ ਲਾਈਵ ਵੀਡੀਓ ਚੱਲਦੀ ਜਦ ਤੱਕ ਆ ਗਿਆ ਤਾਂ ਦਿਖਾ ਦਾਂਗਾ, ਨਹੀਂ ਤੁਸੀਂ ਜਾਨ ਮਹਿਲ ਵਾਲੇ ਪਰ ਦੇਖਿਓ। ਤੇ ਉੱਪਰ ਤੇ ਅੱਜ ਕੌਣ ਆ ਗਿਆ ਉੱਪਰ ਤੇ ਜਿਹੜੀ ਫਾਲ ਸੀਲਿੰਗ ਵਾਲੇ ਦੇ ਖੋਲੀ ਆ, ਕਿਉਂਕਿ ਉੱਪਰ ਪਾਉਣ ਲੱਗੇ ਆ ਉਹ ਬਜਰੀ। ਤੇ ਆਹ ਕਮਰਾ ਉੱਪਰ ਤੇ ਹੁਣ ਜਿਹੜਾ ਟਾਇਲਾਂ ਵਾਲਾ ਕਹਿੰਦਾ ਮੈਂ ਉੱਪਰ ਦੀ ਐਂ ਘੁੰਮ ਕੇ ਐਂ ਦੀ ਹੋ ਕੇ ਐਂ ਦੀ ਹੋ ਕੇ ਐਂ ਦੀ ਹੋ ਕੇ ਇੱਧਰ ਨੂੰ ਨਿਕਲ ਜਾਣਾ ਬਾਹਰ। ਮੈਂ ਇਹਦਾ ਕੰਮ ਨਿਬੜਿਆ ਯਾਰ ਟਾਇਲਾਂ ਵਾਲੇ ਦਾ। ਲੱਕੜੀ ਵਾਲੇ ਆ ਗਏ, ਦੋ ਬੰਦੇ ਆਏ ਆ। ਉਹ ਸੋਨੀ ਆਊਗਾ ਨਹੀਂ ਅੱਜ? ਲੈ ਭਾਈ ਬੰਦੇ ਲੱਗੇ ਇੱਧਰ। ਦੇਖੀ ਥੱਲੇ ਵਾਲਾ, ਥੱਲੇ ਵਾਲਾ ਨਾ ਵੱਢ ਹੋ ਜਾਵੇ। ਤੋੜੇ ਲਈ।
ਆਹ ਸ਼ੀਟ ਰੱਖ ਹੁਣ ਉਹਦੇ ਤੇ 13 ਇੰਚ ਦਾ ਵੀ ਰਹਿਣ ਦੇ, ਰਹਿਣ ਦੇ।
ਯਾਰ ਕੋਈ ਵੀਡੀਓ ਬਣਾ ਕੇ ਭੇਜਣੇ ਭੁੱਲ ਜਾਂਦਾ ਮੈਂ।
ਹਾਂਜੀ।
ਇੱਕ ਬੰਦੇ ਨੇ ਮੰਗਾਈ ਤੇ ਇੱਕ ਨੇ
ਅੱਛਾ ਜੀ।
ਇਹ ਲੱਗਣ ਲੱਗੀ ਜੀ ਟੀਵੀ ਪੈਨਲ ਦੇ ਪਰ ਇੱਥੇ।
ਉਹ ਆ ਲਾ ਲਈ ਜਮਾ।
ਲੈ ਹੁਣ ਇੱਥੇ ਇਹਦੀ ਅਲੱਗ ਹੀ ਟੌਰ ਬਣ ਜਾਣੀ।
ਤਾਂ ਹੀ ਆਪਾਂ ਨੂੰ ਲੱਗ ਜਾਈ ਲੱਗਦਾ।
ਹਾਂ, ਇਹ ਮੈਂ ਸੋਚਿਆ ਵੀ ਸਾਰਾ ਲੱਕੜੀ ਲੱਕੜੀ ਲੱਗਣੀ, ਤੇ ਪਹਿਲਾਂ ਹੋਰ ਲਾਉਣ ਲੱਗੇ ਤੇ ਮੈਂ ਲੱਕੜੀ ਉਹ ਲਾਈ ਤੇ ਪਰ ਵਾਈਟ ਵੀ ਵੈਸੇ ਸੋਹਣਾ ਲੱਗਣਾ ਤਾਂ।
ਹਾਂ ਜੀ, ਇਹਦੇ ਨਾਲ ਵਾਈਟ ਦਾ ਕੰਬੀਨੇਸ਼ਨ ਹੋ ਜਾਂਦਾ ਨਾ, ਉੱਠਣਾ ਬਹੁਤ।
ਹਾਂ। ਹੂੰ ਹੂੰ
ਮੈਂ ਤਾਂ ਹੀ ਉਹਨੂੰ ਕੱਲ ਕਿਹਾ ਤਾ ਵੀ ਯਾਰ ਮੈਂ ਉਹਨੂੰ ਉਦਾਂ ਹੀ ਛੱਡ ਦੇਣਾ ਵੀ ਅਗਰ ਤੁਸੀਂ ਵੀਕੋ ਕਰਾਉਣਾ, ਵੀਕੋ ਵਾਈਟ ਹੋ ਜਾਣਾ ਵਧੀਆ।
ਹੂੰ ਹੂੰ ਨਹੀਂ ਆਹੀ ਕਰਦੇ, ਲੱਕੜੇ ਚੱਲਣੇ ਸਾਰੇ ਪਰ ਅੱਜ।
ਆਹ ਠੀਕ ਹੈ।
ਇਹ ਲਾਗੇ ਕਨਸੈਪਟ ਬਣਾਉਂਦੇ ਇਹਦਾ। ਮੈਂ ਕਾਲਜ ਵਧੀਆ ਲੱਗਿਆ ਲੱਕੜ ਵਾਲਾ। ਇਹਨੇ ਭਾਈ ਸਵੇਰੇ ਸਾਜਰੇ ਮੈਨੂੰ ਫੋਨ ਕਰਿਆ, ਜਦ ਇਹਨੇ ਫੋਨ ਕਰਿਆ ਮੇਰੇ ਪੈਰਾਂ ਥੱਲੇ ਜ਼ਮੀਨ ਨਿਕਲ ਗਈ। ਦੱਸ ਦੁਬਾਰੇ ਕਿਆ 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 ਫੋਨ ਪਰ ਗੱਲਬਾਤ ਹੋਈ ਆਪਣੀ?
ਆਪਣੀ ਗੱਲਬਾਤ ਹੋਈ ਤੀ ਜੀ ਆਪਣੇ ਸਰਕਾਰੀ ਸਕੂਲ ਦੇ ਵਿੱਚ, ਛੋਟੇ ਸਕੂਲ ਤੋਂ ਪ੍ਰਾਇਮਰੀ ਤੇ ਬੜੇ ਸਕੂਲ ਦੇ ਵਿੱਚ ਜੀ ਚੋਰੀ ਹੋ ਗਈ।
ਹੂੰ ਹੂੰ ਆ ਗਿਆ, ਚੋਰੀ ਹੋ ਗਈ।
ਕੰਪਿਊਟਰ ਵਗੈਰਾ, ਸਕਰੀਨਾਂ ਵਗੈਰਾ, DVR ਵਗੈਰਾ ਸਾਰੀ ਚੋਰੀ ਹੋ ਗਈ ਜੀ।
ਕੰਪਿਊਟਰ ਸਾਡੇ ਹਾਂ।
ਜਿੱਥੇ ਬੱਚਿਆਂ ਦਾ ਖਾਣਾ ਬਣਦਾ ਤਾ ਉੱਥੇ ਤੱਕ ਦੇ ਸਿਲੰਡਰ ਤੱਕ ਵੀ ਚੋਰੀ ਹੋ ਗਈ।
ਚਲੋ ਹੁਣ ਮੈਂ ਦੱਸਦਾ, ਸਾਡਾ ਜਿਹੜਾ ਸਕੂਲ ਆ ਝੱਲੀਆਂ ਵਾਲਾ, ਉਹ ਮੈਨੂੰ ਰਾਤ ਕਿੱਥੇ ਦਾ ਤੂੰ? ਰਾਤ ਕਿੱਥੇ ਦਾ?
ਘਰੇ ਦਾ।
ਝੂਠ ਨਾ ਬੋਲ।
ਘਰੇ ਤਾਂ ਮੈਂ।
ਝੱਲੀਆਂ ਸਕੂਲ ਦੀ ਚੋਰੀ ਹੋ ਗਈ, 9-13 ਆ ਰਿਹਾ ਵਿੱਚ।
ਕੋਈ ਚੱਕਰ ਨਹੀਂ।
ਉਹ ਲੱਗ ਜਾ ਕੰਮ ਕਰ ਲਾ ਆਏ। ਵਧੀਆ ਭੈਆ, ਮੈਂ ਆਉਣਾ ਵੀ ਨਹੀਂ ਤਾਂ।
ਚੋਰ ਇੰਨੇ ਸਮਾਰਟ ਹੋ ਗਏ, ਜਿਹੜੇ ਕੈਮਰਿਆਂ ਪਰ ਉਹ ਲੱਗਿਆ ਹੁੰਦਾ ਨਾ, DVR ਜਿਹਾ ਲੱਗਿਆ ਹੁੰਦਾ ਜਿਹਦੇ ਰਿਕਾਰਡਿੰਗ ਸਾਰੀ ਹੁੰਦੀ, ਉਹ ਵੀ ਚੱਕ ਲੈ ਗਏ ਵੀ ਸਬੂਤ ਹੀ ਖਤਮ ਕਰਕੇ।
ਵਾਹ ਉਹ ਤੁਹਾਡੇ।
ਹਾਂ।
ਹੋਰ ਫਿਰ ਬਈ।
ਸਹੀ ਹੈ।
ਉਹ ਦੇਖੀ ਯਾਰ, ਇਹ ਅਲੱਗ ਕਰਨ ਕਿ ਉਹੀ ਆ?
ਨਹੀਂ, ਉਹੀ ਹੈ ਜੀ।
ਉਹੀ ਆ।
ਹਾਂਜੀ।
ਅੱਛਾ,
ਯਾਰ ਧੂੜ ਮਿੱਟੀ ਪਈ ਵੀ ਹੈ ਨਾ ਜੀ, ਉਹਦੇ
ਸੇਮ ਸੇਮ।
ਧੂੜ ਮਿੱਟੀ ਪਈ ਤਾਂ ਕਰਕੇ ਲੱਗ ਰਹੀ ਹੈ।
ਕਰਕੇ ਥੋੜਾ ਜਿਹਾ ਲੱਗ ਗਿਆ।
ਉਹ ਲਾ ਕੇ ਰੱਖਿਓ ਮਾੜਾ ਸਫਾਈ ਜੀ ਪਰ ਯਾਰ।
ਲੈ ਹੁਣ ਦੇਖੋ।
ਭਾਈ ਹੁਣ ਮੈਂ ਨਹੀਂ ਕਿਉਂਕਿ ਮਾੜਾ ਮੋਟਾ ਇਹ ਚੱਲੀ ਜਾਂਦਾ, ਉਹਦੇ ਕਰਕੇ ਫਿਰ ਇੱਕ ਵਾਰੀ ਪੱਕੀ ਕਰਾ ਲੈਣੀ।
ਅੱਛਾ। ਅੱਛਾ।
ਖੋਲਣਾ ਬਾਈ ਇਹਨੂੰ ਹੁਣ।
ਹਾਂ, ਉਹ ਖੋਲਣਾ। ਮੈਂ ਤਾਂ ਨਹੀਂ ਤਾਂ ਖੋਲਿਆ, ਮੈਂ ਕਿਹਾ ਬਾਈ ਵੀਡੀਓ ਚੱਲਦੀ ਆ।
ਚੱਲ ਚੱਲ ਭਾਈ ਕਰ ਲੈ। ਮੈਂ ਇਹ ਕਿਸੇ ਨੂੰ ਵੀਡੀਓ ਬਣਾ ਕੇ ਭੇਜਣੀ ਯਾਰ, ਆਰਕੀਟੈਕਟ ਨੇ ਮੰਗੀ ਆ ਇਹ।
ਅੱਛਾ ਜੀ।
ਹਾਂ ਹਾਂ।
ਸਾਰੇ ਚੱਕ ਲਏ ਬੈਂਚ ਬੁੰਚ ਵੀ।
ਹੁਣ ਸਰਜੂ?
ਹਾਂਜੀ ਹਾਂ, ਸਾਨੂੰ ਜਾਣੀ ਹੁਣ ਤਾਂ ਜੀ।
ਅੱਛਾ।
ਚਲੋ ਤੇ ਬਚੂਗੀ।
ਅੱਜ ਤਾਂ ਕੋਈ ਵੀ ਨਹੀਂ ਆਇਆ।
ਧੰਮਾ ਮੋਟਰਸਾਈਕਲ ਯਾਰ, ਪੈਸੇ ਪਾ ਕੇ ਰੱਖੇ ਤੇ।
ਉਹਦਾ ਮੋਟਰਸਾਈਕਲ ਉਡੀਕਦਾ ਧੰਮੇ ਦਾ। ਮੈਂ
ਹੈ।
ਪਾਰਟੀ ਪਾਰਟੀ ਤੇ ਮਾਰਾ ਕਹਿੰਦਾ ਹਲੇ ਫੇਰ ਅੱਜ ਛੁੱਟੀ ਕਰ ਲੈਣੀ ਉਹਨੇ ਤਾਂ ਮੇਰਾ ਕੰਮ ਲੇਟ ਕਰੀ ਜਾਂਦਾ।
ਮੇਰਾ ਆੜੀ ਵੀ ਆਇਆ ਹੋਇਆ ਅੱਜ।
ਕਿਹੜਾ ਜੀਤਾ?
ਜੀਤਾ ਅੰਕਲ।
ਮਿਲ
ਕੱਲ ਤਾਂ ਆੜੀ ਟੁੱਟ ਗਈ ਦੀ ਗੱਲ।
ਹਾਂ।
ਮਿੰਟੇ ਤੇਰੀ ਪੈ ਜਾਣੀ, ਮਿੰਟੇ ਤੇਰੀ ਟੁੱਟ ਜਾਣੀ ਆੜੀ।
ਜਿੱਤੇ।
ਹੋਰ ਫਿਰ ਅੰਕਲ।
ਪਹਿਲਾਂ ਸ਼ੀਟ ਦਾ ਅੰਦਰ।
ਬੜਾ ਸਲੂਟ ਸਲਾਟ ਜੇ ਮਾਰਨ ਲੱਗਿਆ ਹੈ। और रानी तुम्हारी चप्पला कहाँ है?
ਹਾਂਜੀ।
इसको पा के रखो ना।
ਹੈਲੋ, ਆ ਸ਼ੀਟ ਦਾ ਉਹ ਸੀਤਾ ਨੂੰ ਤਾਂ ਥੱਲੇ ਆ ਨਹੀਂ ਆਦਾ ਰੱਖਣਾ ਵੀ।
ਇਹ ਤਾਂ ਰੱਖਣਾ ਮੈਂ ਨਾ।
ਆਹ ਥੱਲੇ ਰੱਖ ਮੈਂ।
ਜਦ ਤੱਕ ਮੈਂ ਆਹ ਬੋਲਟ ਵੀ ਸਾਈਡ ਕਰ ਦਵਾਂ।
ਚੱਕ ਲੈ।
ਚਲ।
ਚੱਲ ਚੱਲ ਅੰਦਰ।
ਇਹ ਫਾਲਤੂ ਹੈ।
ਹਾਂਜੀ, ਪਾ ਦੇ ਨਾ, ਇਹਦੇ ਦਰਾਜੇ ਦੂਜੇ ਦੇ ਲੱਗਣੇ ਉੱਤੇ ਕਿਸੇ ਦੀ।
ਅੱਛਾ, ਇੱਕ ਮਿੰਟ, ਇਹ ਇੱਧਰ ਕਾਹਦਾ ਲਾਊਡ ਸਪੀਕਰ ਲੱਗ ਗਿਆ ਬਿਆਂ ਦਾ?
ਇਹ ਤਾਂ
ਇਹ ਨਾ ਮੇਰਾ ਕਾਪੀਰਾਈਟ ਹੀ ਲਵਾ ਦੇਣਾ, ਨਾ ਲਾਓ ਰੇਡੀਓ ਸਵੇਰੇ ਸਵੇਰੇ। ਚੱਲ ਇੱਕ ਵਾਰ ਹੁਣ ਉੱਪਰ ਜਾ ਕੇ ਆਵਾਂ ਮੈਂ, ਉੱਪਰ ਦਿਖਾ ਕੇ ਆਉਂਦਾ ਤੁਹਾਨੂੰ ਹੁਣ। ਕੀ ਮਾਲਕਾ ਵੇ ਯਾਦ ਸਾਰਿਆਂ ਨੂੰ, ਦੁਨੀਆ ਦੇ ਹਾਰਿਆਂ ਨੂੰ। ਇਹ ਜਿਹੜਾ ਗਾਣੇ ਚੱਲ ਪੈਂਦੇ ਨਾ ਪਿੱਛੇ, ਇਹਦਾ ਕਾਪੀਰਾਈਟ ਆ ਜਾਂਦਾ ਫਿਰ, ਹੋਰ ਤਾਂ ਕੁਝ ਨਹੀਂ ਹੈ। ਬੱਲਾ ਬੱਲਾ ਬੱਲਾ, ਬਜਰੀ ਦਾ ਸਰ ਜੂਗਾ। ਲੈ ਭਾਈ ਇੱਧਰ ਇਹਦਾ ਥੋੜਾ ਜਿਹਾ ਕੰਮ ਰਹਿੰਦਾ ਤਾਂ ਕਮਰੇ ਦਾ।
ਇਹ ਵੀ।
ਲੈ ਵੀ ਇੱਧਰ ਲੱਗਿਆ ਅੱਜ ਆਹ ਕਮਰਾ ਮੁਕੰਮਲ। ਇਹਦੇ ਨਾਲੇ ਨਾਲ ਨਾ ਤੈਨੂੰ ਮੈਟ ਲਿਆ ਦੇਣੇ ਉੱਪਰ, ਮੈਟ ਪਾ ਦੇਣਾ ਆਪਾਂ ਨਾਲ ਦੀ ਨਾਲ ਇਹਦੇ ਉੱਪਰ।
ਬਾਅਦ ਕੋਈ ਨਾ, ਸਾਫ ਭਰਦੀ ਮੜਾ ਸਾਫ ਕਰ ਦਈਏ।
ਭਰ ਕੇ ਜਾਂ ਮੈਨੂੰ ਦੱਸ ਦੀ ਬਸ, ਨਾਲ ਦੀ ਨਾਲ ਮੈਟ ਲੈ ਕੇ ਚੜਾ ਦੇਣੇ ਆਪਾਂ ਨੇ ਉੱਪਰ।
ਕੋਈ ਨਾ।
ਇਹ ਪਰ ਹੁਣ ਲੱਕੜ ਆ ਜੂਗੀ ਆਪਣੀ ਥੱਲੇ ਵਾਲੀ। ਲੈ ਵੀ ਇੱਧਰ ਦਿਖਾਈਏ ਤੁਹਾਨੂੰ ਦੂਜੇ ਪਾਸੇ ਇੱਧਰ। ਇੱਕ ਨਾ ਅੱਜ ਰਾਤ ਨੂੰ ਇੱਕ ਕੰਮ ਕਰਨਾ ਪੈਣਾ ਸਾਨੂੰ, ਰਾਤ ਨੂੰ ਕੁੱਤੇ ਬਹੁਤ ਆਉਂਦੇ ਯਾਰ। ਅੱਛਾ, ਪਾਣੀ ਦਾ ਭਰਿਆ ਹੋਇਆ। ਲੈ ਬਈ ਇੱਧਰ ਆਪਣੀ ਟਾਇਲ ਲੱਗੀ ਹੋਈ ਆ ਸਾਰੀ। ਖੇਤ ਰੱਖੀ ਇੱਧਰ ਮੂਹਰੇ ਵੀ ਲਾ ਦੂੰਗਾ ਜਗਾੜ ਜਿਹਾ ਇੱਥੇ ਆ, ਇੱਥੇ ਆ ਮੂਹਰੇ।
ਹਾਂ, ਮੈਂ ਇਹੀ ਲੱਗੇ ਲਾਉਣ ਹੁਣ ਕਰਨ ਲੱਗੇ ਸਾਰਾ।
ਅੱਛਾ ਠੀਕ ਹੈ, ਠੀਕ ਹੈ।
ਇੱਥੇ ਸਾਰਾ ਪੇਜ ਹੁਣ ਇਹੀ ਕਰਨਾ।
ਅੱਜ ਇਹੀ ਕਰਨਾ ਸਾਰਾ ਹੈ। ਇਹ ਮੁੰਡਾ ਕੰਮ ਜਾਣਦਾ ਤੇਰੇ ਨਾਲ ਇਹ?
ਹਾਂ, ਨਹੀਂ, ਇਹ ਤਾਂ ਨਵਾਂ ਹੀ ਆਇਆ।
ਅੱਛਾ, ਇਹ ਮੁੰਡਾ ਕੰਮ ਜ਼ਿਆਦਾ ਕੈਚ ਕਰਦਾ ਦੂਜਿਆਂ ਨਾਲੋਂ।
ਹਾਂ।
ਮੈਂ ਕਿਹਾ ਜ਼ਿਆਦਾ ਕੰਮ ਕੈਚ ਕਰਦਾ।
ਹਾਂ, ਇਹ ਮਿਸਤਰੀਆਂ ਨੂੰ ਕਰੀ ਜਾਂਦਾ ਨਾ ਫਿਰ ਇਹ।
ਹੂੰ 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 ਇਹਨੇ ਕੰਮ ਦੂਜਿਆਂ ਨਾਲੋਂ ਵਧੀਆ ਕਰਦਾ ਤੇਰਾ, ਮੈਂ ਦੇਖਿਆ।
ਹਾਂ ਜੀ।
ਕੰਮ ਨੂੰ ਫੜਦਾ ਪੈਂਦਾ ਕੰਮ ਨੂੰ, ਜਿੱਦਾਂ ਤੂੰ ਕਹਿ ਦਿੰਦਾ ਨਾ ਪੈ ਜਾਂਦਾ ਕੰਮ ਨੂੰ।
ਹਾਂ ਜੀ ਹਾਂ।
ਦੂਜਿਆਂ ਵਾਂਗੂ ਸਮਝਾਉਣਾ ਨਹੀਂ ਜ਼ਿਆਦਾ ਪੈਂਦਾ ਹੈਗਾ।
ਦੂਜਿਆਂ ਨੂੰ ਉਹਨੂੰ ਜ਼ਿਆਦਾ ਸਮਝਾਉਣਾ ਪੈਂਦਾ।
ਹਾਂ, ਕਿੱਥੇ ਤੇ ਕਿੱਥੇ ਦੇ ਆ ਤੂੰ ਬਾਈ?
ਭੈਰੋਂ ਮਾਜਰਾ ਜੀ।
ਭੈਰੋਂ ਮਾਜਰਾ ਤੇਰਾ ਪਿੰਡ ਆ?
ਨਾਲ ਹੀ ਪਿੰਡ ਹੈ ਜੀ।
ਅੱਛਾ, ਲਾਗੇ ਪਿੰਡ ਦਾ ਹੀ ਹੈ।
ਹਾਂਜੀ, ਬਾਈ ਦਾ ਭੋਜੇ ਮਾਜਰਾ ਜੀ, ਮੇਰਾ ਭੈਰੋਂ ਮਾਜਰਾ ਜੀ।
ਸਿੱਖ ਲੈ। ਅੱਛਾ, ਕੰਮ ਸਿੱਖ ਲੈ ਤਾਂ ਬਹੁਤ ਵੈਲਿਊ ਕੰਮ ਦੀ।
ਹਾਂਜੀ।
ਗੁਰ ਲੈ ਲੈ ਇਹ ਤੇ ਫਿਰ ਤੈਨੂੰ ਠੇਕਾ ਦਵਾਈਏ ਕੋਈ।
ਹਾਂਜੀ।
ਇਹਦੇ ਮਿਲ ਗਿਆ ਰੇਸ਼ਾ। ਮੈਂ ਤਾਂ ਉੱਥੇ ਨਾ ਟਾਇਲ ਆਹ ਲੱਭਦਾ ਤਾਂ ਮੈਂ, ਜਿਹੜੀ ਆਪਾਂ ਆਹ ਲਾਈ ਹੈ ਨਾ ਇੱਕ ਥੱਲੇ ਲੱਭਦਾ ਤਾਂ ਮੈਂ ਉੱਥੇ। ਇਹ ਘਰ ਦੇ ਬਸ ਆਸਾਨ ਨੱਕ ਚੜਾਈ ਜਾਣ ਉੱਥੇ। ਤੂੰ ਨਾਲੇ ਤਾਂ ਮੈਂ ਟਾਇਲ ਆਹ ਲੱਭਦਾ ਵੀ ਥੋੜ੍ਹਾ ਘੱਟ ਰੇਸ਼ਾ ਦਿਖੇ ਜਿਹਦੇ ਵਿੱਚ ਵੀ ਬਾਅਦ 'ਚ ਉਹ ਵੀ ਦਿਖੇ, ਵਾਈਟ ਵੀ ਦਿਖੇ, ਥੋੜ੍ਹੇ ਵਿੱਚ ਰੇਸ਼ਾ ਵੀ ਦਿਖੇ।
ਆਹ ਹੀ ਹਾਂ।
ਆਹ ਇਹ ਪਸੰਦ ਕਰਦਾ ਤਾ ਉੱਥੇ ਮੈਂ, ਇਹ ਵਧੀਆ ਲੱਗਦੀ ਉਹਦੇ ਨਾਲੋਂ ਹਲੇ।
ਹਾਂ, ਇਹ ਲੱਗ ਵਧੀਆ ਲੱਗਦੀ ਉਹਦੇ ਨਾਲ।
ਚਲੋ ਹੁਣ ਤਾਂ ਹੋ ਗਿਆ। ਉਹ ਬਜਰੀ ਨਾਲ ਸਰਜੂ ਭਾਈ,
ਹਾਂਜੀ, ਯਾਰ ਪਾ ਕੇ ਪਤਾ ਲੱਗੂਗਾ ਜੀ।
ਬਜਰੀ ਨਾਲ ਸਰ। ਅੱਛਾ
ਜਣੀ ਇਹਦੇ ਵਿੱਚ ਤਾਂ ਆ ਸਕਦੀ ਆ ਉਹ ਤੱਕ।
ਅੱਛਾ,
ਬਾਕੀ ਆ ਮੂਹਰੇ ਮੂਹਰੇ ਚੱਲੂ।
ਠੀਕ ਆ। ਕੁੜ ਖੇੜੇ ਸੁੱਖ ਰਖੀ। ਲੈ ਵੀ ਅੱਜ ਮੈਨੂੰ ਲੱਗਦਾ ਮੇਰੀ ਵੀਡੀਓ ਉਹਨੂੰ ਖਰਾਬ ਕਰ ਦੇਣੀ, ਵਿੱਚ ਗਾਣੇ ਆਈ ਜਾ ਰਹੇ ਆ, ਸਾਰੀ ਮਿਹਨਤ ਖਰਾਬ ਹੋ ਜਾਵੇ ਕਿਤੇ। ਸ਼ੁਕਰ ਆ, ਲੱਗਿਆ ਨਹੀਂ ਅਗਲਾ ਗਾਣਾ।
ਉਹ ਤੇਰੀ, ਹੋ ਗਿਆ ਉਹਦਾ ਕੰਮ ਜਾ। ਦੇਖਿਆ, ਦੇਖ, ਹੋ ਗਿਆ ਦਾ ਕੰਮ, ਬਚਾਓ ਹੋ ਗਿਆ। ਗਈ ਤੀ ਮੇਖ ਅੰਦਰ ਆ। ਮੈਂ ਕਹਿੰਦਾ ਭਾਈ ਇਹਨਾਂ ਨੂੰ ਹੁਣ ਮੈਂ, ਬਾਈ ਮੇਰਾ ਬਚਾਓ ਹੋ ਗਿਆ। ਆ ਤੁਹਾਡੀ ਮੇਖਾਂ ਜਿਹੜੀਆਂ ਮੇਰੇ ਪੈਰ 'ਚ ਵੜ ਚੱਲੀ ਤੀ ਆ।
ਓ ਬਾਬੇ,
ਹੈਂ, ਉਹ ਆ ਜਾ ਬਾਬੇ, ਆ ਲੱਕੜੀ ਚੜਾਓ ਭਾਈ ਉੱਪਰ ਫਿਰ।
ਕਿਆ ਹਾਲ ਆ ਤੇਰਾ? ਸਾਡਾ ਪਹਿਲਾਂ ਮੈਂ ਉੱਪਰ ਮੌਕਾ ਦੇਖ ਕੇ ਆਉਂਗਾ। ਮੌਕੇ ਕੋਲ ਬਚ ਗਿਆ ਬਾ ਉਹਨੇ ਇਹਨਾਂ ਦੇ ਲਿਖੀ ਚੱਲ ਬਸ, ਲਿਖੀ ਚੱਲ, ਬਾਅਦ ਚ ਗੱਲ ਕਰਾਂਗੇ।
ਬਚਾਓ ਹੋ ਗਿਆ ਮੇਰਾ। ਦੇਖ ਉੱਪਰ ਮੌਕਾ ਚਲਾ, ਦੇਖੀ ਚੱਲ। ਉਹ ਲੱਗਿਆ ਅੱਜ ਉਹਨਾਂ ਨੇ ਬਸ 2 ਘੰਟੇ ਦੇ ਦਿਓ, ਕਹਿੰਦੇ 2 ਘੰਟੇ ਸਾਰਾ ਕਲੀਅਰ ਕਰਕੇ ਥੱਲੇ ਮੈਟ ਵਿਛਾ ਕੇ।
ਕੋਈ ਨਹੀਂ, ਕੱਲ ਚੜਾ ਦੂੰਗਾ ਫਿਰ, ਕਰ ਲੈਂਦੇ।
ਹਾਂ, ਫਿਰ ਤਾਂ ਭਾਵੇਂ ਇੱਧਰ ਨੂੰ ਆਪ ਹੀ ਖੋਲਤਾ ਸੀ, ਇੱਧਰ ਵੀ ਚੜਾ ਸਕਦੇ ਹੁਣ ਤੁਸੀਂ।
ਕਿੱਥੇ ਆ? ਖੋਲ ਤਾਂ ਦਿੱਤਾ ਫਿਰ। ਹਾਂ, ਹੋਰ ਕਿੱਥੇ ਨੂੰ ਕਹਿੰਦਾ ਤੂੰ?
ਖੋਲਤਾ ਇੱਥੇ ਨੂੰ ਵੀ, ਮੈਂ ਉਹ ਮੂਹਰੇ ਨੂੰ ਕਹਿੰਦਾ।
ਮੂਹਰੇ ਨੂੰ ਨਹੀਂ, ਇੱਥੇ ਨੂੰ ਲੋਟ ਆ।
ਹਾਂ ਹਾਂ,
ਮੂਹਰੇ ਵਿੱਚ ਉੱਪਰ ਚੱਕਣੀ ਬਹੁਤ ਔਖੀ ਹੋ ਜਾਂਦੀ ਬਈ, ਹੈ ਨਹੀਂ?
ਠੀਕ ਹੈ, ਠੀਕ ਹੈ,
ਕੱਲ ਨੂੰ ਚੜਾਉਂਦੇ ਆ ਜਾਂ ਇਹਨੂੰ ਨਾ ਖੋਲਣ ਦੇ ਫਾਇਦਾ ਕਮਰੇ ਨੂੰ।
ਠੀਕ ਹੈ।
ਮੇਰੀ ਗੱਲ ਸੁਣ ਕੇ ਜਾਈਂ ਬਾਬੇ।
ਪ੍ਰਾਈਵੇਟ ਆ ਕੋਈ? ਕੈਮਰੇ ਪਰ ਕਰਨੇ ਵਾਲੀ ਆ।
ਨਹੀਂ, ਇੱਥੇ ਤਾਂ ਆਇਆ ਫਿਰ ਵਜਨ ਆਏ ਖਿੱਚੂ, ਇੰਨਾ ਜ਼ਿਆਦਾ ਥੱਕੂਗੇ ਨਾ, ਪੀਸ ਛੋਟੇ ਆ, ਪੌੜੀ ਚੜ ਜਾਣਾ।
ਬਸ ਠੀਕ ਆ, ਤੇ ਆਹ ਲੱਗ ਗਿਆ ਇੱਥੇ, ਦੇਖ ਲੈ, ਆ ਦੇ ਲੱਗ ਇੱਧਰ।
ਬਾਈ ਨੂੰ ਕਰ ਦਿੰਦੇ ਆ ਤਾਂ
ਬਾਈ ਨੇ ਕਰਕੇ ਇੱਥੇ ਮੈਟ ਵਿਛਾ ਕੇ ਆਪਾਂ ਨੇ।
ਕੱਲ ਨੂੰ ਕਰ ਦੂੰਗਾ, ਕੋਈ ਨਹੀਂ, ਉਹ ਕਮਰਾ ਰੈਡੀ ਹੋ ਜਾਊਗਾ।
ਹਾਂ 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 ਹਾਂ।
ਉਹ ਤਾਂ ਸਕੂਲ 'ਚ ਚੋਰੀ ਹੋ ਗਈ ਦੱਸ।
ਕਿਆ ਹੋ ਗਿਆ?
ਪ੍ਰਾਇਮਰੀ ਸਕੂਲ ਸਾਰੇ ਜਿੰਦੇ ਤੋੜ ਕੇ, 6-7 ਜਿੰਨੇ ਹੈਗੇ ਹੁਣ ਸਪਲਾਈ ਵੀ, ਹੋਰ ਸਿਲੰਡਰ ਸਿਲੰਡਰ ਲੈ ਗਏ, DVR ਲੈ ਗਏ ਕੈਮਰੇ ਵਾਲੇ ਚੱਕ ਕੇ।
ਲੈ
ਦੱਸ ਹੁਣ ਦਰਵਾਜ਼ੇ।
ਕਿਹੜਾ ਸਕੂਲ ਹੈ ਜੀ?
ਹਾਂ, ਪ੍ਰਾਇਮਰੀ ਸਕੂਲ 'ਚ ਛੋਟੇ ਜਿਹੇ।
ਆਹੀ ਕਿਹੜਾ ਤੁਹਾਡਾ ਹੋਰ?
ਹਾਂ ਹਾਂ, ਇਹੀ ਚੱਲੀਆਂ।
ਰੋਡ ਪਰ ਆ ਜਿਹੜਾ।
ਰਾਤ ਵਿਆਹ ਦੇ ਮਾਸਟਰ ਡੀਜੇ ਚੱਲਦੇ ਤੇ ਉੱਧਰ, ਉਹ ਇੱਧਰ ਆਪਣੇ ਗਰੰਡਰ ਚਲਾਈ ਗਏ।
ਹਾਂ ਹਾਂ, ਉੱਧਰ ਆਪਣਾ ਗਰੰਡਰ ਚਲਾਈਏ।
ਯਾਰ ਕੇ ਸਾਲ ਹੈਂ ਕੈਮਰੇ ਲੱਗੇ ਵੇ, DVR ਲੈ ਕੇ ਚੱਕ ਕੇ।
ਬਹੁਤ ਲੋੜਾ ਹੋਇਆ ਯਾਰ ਸੁਣ ਕੇ ਆ ਤਾਂ। ਕੈਮਰੇ ਜਿਹੜੀ ਰਿਕਾਰਡਿੰਗ ਹੋਈ ਸਾਰੇ ਨਾਲੇ ਲੈ ਗਏ ਵੀ।
ਕਿਆ ਕਰੂਗੇ ਦਾ ਪੁੱਤ ਬੰਦਾ।
ਚੋਰ ਵੀ ਅੱਜ ਕੱਲ੍ਹ ਭਾਈ ਬੜੇ ਸਮਾਰਟ ਹੋਏ ਹੋਏ ਆ। ਹੁਣ ਫਿਰ ਬਾਹਰ ਦੇ ਦੂਜੇ ਕੈਮਰੇ ਦੇਖਣਗੇ ਮੇਰੇ ਖਿਆਲ 'ਚ ਮਾੜਾ ਮੋਟਾ ਹਰਜੀਤ ਵਾਲੇ।
ਰੋਡ ਪਰ ਪਤਾ ਲੱਗੂ ਉਧਰ ਨੂੰ, ਜਿਹੜਾ ਪਿੱਛੇ ਨੂੰ ਨਹੀਂ, ਜੇ ਆਪਾਂ ਮਾੜੀ ਗਲੀ ਨੂੰ ਮੁੜਦੇ ਆ, ਛੋਟੀ ਗਲੀ ਉਧਰ ਨੂੰ ਆਏ ਆ, ਪਿੱਛੇ ਨੂੰ ਆਏ, ਉਧਰ ਨੂੰ ਨਿਕਲ ਗਏ।
ਹਾਂ ਹਾਂ, ਪਿੱਛੇ ਨੂੰ ਉਧਰ ਫਿਰ ਤਾਂ ਕੁਝ ਵੀ ਨਹੀਂ ਪਤਾ ਲੱਗ।
ਸਿਆਣੇ ਆ ਚੋਰ ਵੀ ਸਿਆਣੇ ਆ।
ਹੂੰ ਹੂੰ
ਸਾਡੇ ਪਿੰਡ ਬਾਈ ਡਿਪੂ ਵਾਲੀ ਨੀ ਜਿਹੜੀ ਕਣਕ ਹੁੰਦੀ, ਡਿਪੂ ਵਾਲੀ ਕਣਕ, 10 ਕੁਆਂਟਲ ਕਣਕ ਚੋਰੀ ਹੋ ਗਈ ਸਾਡੇ ਪਿੰਡ ਡਿਪੂ ਵਾਲੀ।
ਹਾਂ ਹਾਂ, ਲੈ ਦੱਸ,
ਰੇਟ ਹੁਣ 34-3500 ਦਾ ਕਣਕ ਦਾ ਵੀ ਕੁਇੰਟਲ ਦਾ
ਹਾਂ ਹਾਂ, 10 ਕੁਆਂਟਲ। ਫਿਰ ਨਾ ਉਹਨੇ
34,000 ਗਿਆ ਸਿੱਧਾ ਹੀ।
ਗਿਆ, 34-35 ਹਜ਼ਾਰ ਰੁਪਇਆ ਲੰਘ ਗਿਆ ਬਸ।
ਜਿਹੜਾ ਬਣਦਾ ਤਾਂ ਉਹਨੇ 10-10 ਕਿਲੋ ਕੱਟੀ ਕੱਲੇ ਕੱਲੇ ਕਾਟਤੀ। ਕਹਿੰਦਾ ਬਾਈ ਮੈਂ ਕਿੱਥੇ ਤੇ ਪੂਰੀ ਕਰਾਂ ਗੱਲਾਂ ਹੁਣ।
ਬਾਈ ਔਖਾ ਬਾਈ ਬਹੁਤ। ਨਾਲੇ ਆ ਤਾਂ ਸਰਕਾਰੀ ਦੱਸ ਕੇ ਨਿਆਣਿਆਂ ਦਾ ਮੰਡ ਵਾਲੇ ਸੰਤਾਂ ਵਿੱਚ ਕਿੰਨੀ ਸੇਵਾ ਕਰਕੇ ਗੁਰਸਿਰੇ ਚੜਾਇਆ ਉਹ ਦਰਵਾਜ਼ੇ ਲਵਾਏ ਆ।
ਹਾਂ,
ਐਵੇਂ ਕੱਲੇ ਕੱਲੇ ਕਾੜ।
ਇਹ ਤਾਂ ਯਾਰ ਭਾਈ ਜਿਹੜੇ ਬੰਦੇ ਨੇ ਚੋਰੀ ਬਹੁਤ ਮੰਦਭਾਗਾ, ਚਲੋ ਕਿਸੇ ਦੇ ਘਰਾਂ ਹੋ ਜਾਂਦੀ ਕਹਿ ਸਕਦੇ ਤੇ ਆਪਾਂ, ਪਰ ਸਕੂਲ 'ਚ ਜਿਹੜੀ ਵਿੱਦਿਆ ਦੀ ਚੋਰੀ ਹੋਈ ਹੈ ਵੀ ਕਿੰਨਾ ਨੁਕਸਾਨ ਹੋਇਆ ਹੋਣਾ ਹੁਣ।
ਹਾਂ, ਪੱਕੀ ਗੱਲ ਹੈ ਜੀ। ਕਿੰਨਾ ਨੁਕਸਾਨ ਆ, ਸਿਲੰਡਰ ਲੈ ਕੇ ਚੱਕ ਕੇ ਰੋਟੀ ਨਿਆਣੇ ਨੂੰ ਬਣਨੀ ਆ, ਹੁਣ ਮੈਡਮਾਂ ਕਿੱਥੇ ਦੇ ਹੀਲਾ ਕਰਨਗੀਆਂ ਵਿਚਾਰੀਆਂ, ਛੋਟੇ ਬੱਚੇ ਆ ਉੱਥੇ ਆਂਗਣਵਾੜੀ ਵਾਲੇ ਤਾਂ।
ਹਾਂ, ਬਹੁਤ ਗਲਤ ਗੱਲ ਹੈ ਵੀ ਇਹ ਤੁਸੀਂ
ਕਿਆ ਹੈ
ਕਿੰਨਾ ਕੁ ਟਾਈਮ ਕੰਮ ਕਰ ਲੈਂਦੇ, ਕਿੰਨਾ ਕੁ ਟਾਈਮ ਘਰ ਪੂਰਾ ਕਰਨੇ, ਕਿੰਨੇ ਕੁ ਟਾਈਮ ਰੋਟੀ ਚੱਲ ਪਊ ਉਹਦੇ ਨਾਲ। ਜੇ ਦੇਖਿਆ ਜੀ ਚੋਰੀ ਦਾ ਸਮਾਨ ਉਹਨੂੰ ਹੁਣ ਚੱਕਿਆ ਕਿਸੇ ਨੂੰ ਵੇਚੂਗੇ ਵੀ। ਮੈਂ ਵੀਡੀਓ ਦੇ ਮਾਧਿਅਮ ਨਾਲ ਵੀ ਇਹ ਕਹਿਣਾ ਚਾਹੁੰਦਾ, ਜੇ ਕਿਸੇ ਨੇ ਭਾਈ ਇਹ ਕੋਈ ਕੰਪਿਊਟਰ ਵਗੈਰਾ, ਸਿਲੰਡਰ ਵਗੈਰਾ ਕਿਸੇ ਨੇ ਖਰੀਦੇ ਕਿਸੇ ਕੋਲ ਤੋਂ ਵੀ, ਦੱਸਿਓ ਭਾਈ।
ਤੇ ਬਾਈ?
ਇਹ
ਹਾਂ, ਜ਼ਰੂਰ ਦੱਸਿਓ ਭਾਈ।
ਮੈਂ ਤਾਂ ਬੰਦਾ ਉਹ ਵੀ ਭਾਗੀਦਾਰ ਆ ਵੀ ਜਿਹੜਾ ਬੰਦਾ ਖਰੀਦਦਾ, ਉਹ ਨਸ਼ੇ ਵਾਲੀ ਆ।
ਇਹ ਹੈ ਬਾਈ ਸਾਰੇ ਨਸ਼ੇ ਵਾਲੀ ਹੈ, ਬੜਾ ਚੋਰ ਕੋਈ ਹੈ ਨਹੀਂ, ਬੜਾ ਹੋਵੇ ਫਿਰ ਤਾਂ ਅਗਲਾ ਬੜੇ ਨੂੰ ਵੀ ਪਾੜ ਲਾ ਦਿੰਦਾ, ਬੜੇ ਛੋਟੇ ਨੂੰ ਵੀ, ਵੱਡੇ ਨੂੰ।
ਹਾਂ, ਤੇ ਚੱਕ ਲੈਣਾ ਦੇਖੀ ਪੁਲਿਸ ਵਾਲੇ ਜਿਹੜੇ 10 ਨੰਬਰ ਨਸ਼ੇ ਵਾਲੇ ਪੁਲਿਸ ਵਾਲੇ, ਉਹਨਾਂ ਤੋਂ ਚੱਕ ਲੈਣੇ।
ਹਾਂ, ਚੱਕ ਲੈਣੇ, ਨਸ਼ੇ ਵਾਲਾ ਹੀ ਕੰਮ ਇਹਨਾਂ ਦਾ, ਨਸ਼ੇ ਵਾਲੇ ਦਾ ਕੰਮ ਹੈ।
ਹਾਂ, ਉਹ ਚੱਕ ਲੈ, ਮੈਂ ਦੱਸੀ 2 ਦਿਨ ਚ ਨਾ ਸਿੱਧਾ ਕਰ ਦੇਣਾ, ਮੈਂ ਕੁੱਟੇ ਜਾਣਾ ਪਛਵਾੜਾ ਨਾ, ਫਿਰ ਪਤਾ ਲੱਗਣਾ ਸਾਰਾ।
ਇੱਥੇ ਵੀ ਲੱਗਣੀ ਬਈ ਟਾਈਲ ਹਨਾ,
ਇੱਥੇ ਲੱਗਣੇ ਹੁਣ ਤਾਂ ਹੀ ਪਾਉਣ ਲੱਗੇ ਆ, ਤਾਂ ਹੀ ਤੈਨੂੰ ਹੈਂ ਯਾਰ ਇਹਨੇ ਬਹੁਤ ਮਾਲ ਚੜਾ ਤੇ ਦੇ ਦਿੱਤਾ ਸੀ, ਕਿੰਨਾ ਕਿੰਨਾ ਪਵਾਤਾ ਮਾਲ ਯਾਰ।
ਤਾਂ ਬਹੁਤ ਮਾਲ ਪੈਂਦਾ ਹਨਾ, ਮਾਲ ਬਹੁਤ ਪਾਇਆ ਹੋਇਆ ਭਾਈ, ਵਜਨ ਨਹੀਂ ਹੋ ਰਿਹਾ ਉਹਨਾਂ ਯਾਰ ਭੈਣ ਦਾ। ਥੱਲੇ ਇੰਨਾ ਇਹ ਹੋ ਗਿਆ, ਇੰਨੇ ਥੱਲੇ ਇਹ ਮੋਟਾ।
ਮੈਂ ਤਾਂ ਹੁਣ ਕਿਹਾ ਤੈਨੂੰ, ਮੈਂ ਉੱਥੇ ਕਿਹਨੂੰ
ਇਹਨੂੰ ਡਾਊਨ ਕਰਾ ਦੇ ਭਾਈ, ਇਹਨੂੰ ਥੋੜਾ ਡਾਊਨ ਕਰਾ ਦੇ ਵਿਹੜੇ ਨੂੰ, ਪਰ ਜੇ ਪਾਣੀ ਪੂਣੀ ਚ ਆਈ ਜਾ, ਮੀਂਹ ਮੂੰਹ ਨਾ ਹਨਾ।
ਨਹੀਂ ਪਾਣੀ ਦਾ ਚੱਕਰ ਪੈ ਜਾਣਾ। ਹਾਂ, ਉਹ ਇਹਨੇ ਬਹੁਤ ਚੱਕਦਾ ਬਾਈ, ਇਹ ਤੇ ਹੁਣ ਮੰਨੇ ਹੀ ਨਹੀਂ ਹੈਗਾ। ਇਹਨੇ ਪਿੱਛੇ ਸਟਾਰਟਿੰਗ ਜਦੋਂ ਕਰਿਆ, ਜਦੇ ਚੱਕ ਕੇ ਲੈ ਕੇ ਆਇਆ ਇਹਨਾਂ ਇਹ ਕਹਿੰਦਾ ਇੱਧਰ ਨੂੰ ਮੈਂ ਉੱਥੇ ਸਟਾਰਟਿੰਗ ਲਾਉਣ ਲੱਗਾ, ਉੱਥੇ ਹੀ ਕਿਹਾ ਵੀ ਉੱਥੇ ਇੱਥੇ ਨੀਵਾਂ ਰੱਖ ਲੈ ਉਹਨੂੰ, ਪਰ ਇੱਧਰ ਨੂੰ ਉਹ ਵੀ ਚੱਕਣਾ ਤਾਂ ਨਾ ਫਿਰ ਕਿਆ ਕਹਿੰਦੇ 6 ਇੰਚ ਪੈ ਗਿਆ ਮਾਲ।
12 12 ਹੋ ਜਾਣਾ
ਨਹੀਂ ਫੁੱਟ ਤਾਂ ਨਹੀਂ ਹੈਗਾ, ਦੇਖ ਲੈ ਮਿਲ ਲੈ ਤੇਰੇ ਕੋਲ ਇੰਚਾ ਦੇਖਦਾ ਸਿੱਧਾ ਕਰਕੇ ਕਿੰਨਾ ਇੰਚ ਮਾਲ ਪਾਤਾ ਬਾਈ ਨੇ।
ਉੱਤੇ ਹੋ ਜਾਣਾ। ਹਾਂ,
ਇਹ ਆਹ ਆ ਗਈ ਸੇਧ
ਆਹ ਰੱਖ ਲੈ, 9 ਇੰਚ ਦੀ ਹੈ ਪੂਰੀ।
9 ਇੰਚ ਦੀ ਇਹ।
ਲੈ ਇੱਥੇ ਆਉਣਾ ਤੇਰਾ ਹੱਥ।
ਨਹੀਂ ਇਹਦੇ ਸੇਧ
8 ਇੰਚ ਕਰਾ ਦੇਣਾ, 7-8 ਇੰਚ।
8 ਇੰਚ ਮਾਲ ਪਾਤਾ। ਉਹ ਫਿਰ ਆਇਆ ਨਾ ਜੇ ਹੁਣ ਉੱਧਰ ਤੇ ਇੱਥੇ ਤੇ ਜੇ ਇੱਥੇ ਨਿਮਾਣ ਤੋਂ ਇਹ 3 ਇੰਚ ਚੱਕਦਾ, 5 ਇੰਚ ਉੱਧਰ ਨੂੰ ਚੱਕਿਆ ਹੀ ਜਾਣਾ ਤਾਂ ਫਿਰ ਇਹਨਾਂ ਨੂੰ ਚੱਕਿਆ ਵੀ ਜਾਣਾ।
ਹਾਂ ਹਾਂ, ਪੱਕੇ ਜਾਣਾ ਤਾਂ ਪੱਕੀ ਗੱਲ,
ਤੇ ਜੇ ਹੁਣ ਇੱਧਰ ਤੇ ਹੁਣ ਜੇ ਇੱਥੇ ਤੇ 3 ਇੰਚ ਵੀ ਰੱਖਦਾ, 3 ਇੰਚ ਤੇ 5 ਇੰਚ ਚੱਕਣਾ ਪੈਣਾ ਤਾਂ ਉੱਪਰ, ਤਾਂ ਕਰਕੇ ਪੈ ਗਿਆ ਇੱਧਰ ਨੂੰ ਜ਼ਿਆਦਾ।
ਪੱਕੀ ਗੱਲ। ਇੱਧਰ ਤਾਂ ਹੋ ਗਿਆ ਰੈਡੀ।
ਹਾਂ, ਹੁਣ ਇੱਥੇ ਤਾਂ 3 ਇੰਚ, 3 ਜੇ 5 ਉੱਧਰ ਨੂੰ ਜ਼ਿਆਦਾ 8 ਇੰਚ ਹੋ ਜਾਣਾ ਸਿਰੇ ਤੱਕ। ਉੱਥੇ ਤਾਂ ਇੰਨਾ ਤਾਂ ਪੈਣਾ ਹੀ ਤੇ ਭਾਈ ਫਿਰ ਇਹ ਤੇ ਵੀ ਇਹਦੇ ਵੀ ਕੋਈ ਸੁਣੇ ਪਾਪਾ ਇਹਨੂੰ ਗਾਲਾਂ ਕੱਢੀ ਜਾਈਏ। ਹੁਣ ਤਾਂ ਰਿਪੋਰਟ ਰਿਪੋਰਟ ਲਿਖਾਈ ਫਿਰ।
ਆਏ ਵੇ ਪੁਲਿਸ ਵਾਲੇ ਮੌਕੇ ਪਰ ਆਏ ਹੋਏ।
ਅੱਛਾ, ਉਹਨੂੰ ਫਿਰ ਆਉਣੀ ਤੇ ਮੌਕੇ ਪਰ।
ਉਰੇ ਤਾਂ ਮੈਡਮ ਨੇ ਹੁਣ ਜਿੰਦੇ ਖੋਲੇ 8 ਵਜੇ, ਬਾਹਰ ਦੇਖੇ ਗੇਟ ਤਾਂ ਪਤਾ ਲੱਗਿਆ।
ਮੈਂ ਤਾਂ ਸਾਜਰੇ ਅੰਗਰੇਜ਼ ਨੇ ਕਰਿਆ ਫੋਨ ਤੇ ਪਹਿਲਾਂ, ਕਹਿੰਦਾ ਬਾਈ ਇਹ ਕਹਿੰਦਾ ਰਿਪੋਰਟਰ ਸਾਹਿਬ ਪਹੁੰਚੋ ਉੱਥੇ, ਲਾਓ ਖਬਰ।
ਇਹਨੇ ਮੈਨੂੰ ਇਹ ਦੱਸਿਆ ਯਾਰ।
ਮੈਂ ਕਿਹਾ ਅਸੀਂ ਤਾਂ ਆਪਣੇ ਘਰ ਵਾਲੇ ਬਲੌਗ ਵਾਲੇ, ਅਸੀਂ ਨਿਊਜ਼ ਵਾਲੇ ਥੋੜ੍ਹੀ ਆ।
ਬਾਈ ਪਿਆਰ ਮਾਰੀ ਜਾਏ। ਹਾਂ, ਪੱਕੀ ਗੱਲ।
ਇਹ ਤਾਂ ਨਿਊਜ਼ ਵਾਲੇ ਦਾ ਕੰਮ ਹੁਣ ਲੈ ਜਣੀ। ਜੇ ਦੇਖੋ, ਹਾਂ ਹੁਣ ਤਾਂ ਫੈਲ ਗਿਆ, ਇਹ ਦੇਖੋ ਨਿਊਜ਼ ਵਾਲੇ ਆ ਗਏ ਆ, ਚੋਰੀ ਹੋ ਗਈ, ਚੋਰਾਂ ਨੇ ਕੀਤਾ ਕੰਮ ਸਾਰਾ ਕੰਮ।
ਉਹ ਫੈਲ ਗਿਆ ਹੁਣ ਤਾਂ ਸਾਰੇ ਹੀ। ਇੱਕ ਤੇਰੇ ਉਹਦਾ ਮੈਂ ਨੰਬਰ ਪਾਇਆ ਤਾ ਪਰਸੋਂ, ਫੋਨ ਤੇ ਨਹੀਂ ਆਇਆ ਮੈਨੂੰ ਇੰਗਲੈਂਡ ਤੇ, ਜਰਨੈਲ ਸਿੰਘ, ਮੈਨੂੰ ਉਹਨੇ ਕਰਿਆ ਫੋਨ, ਤੇਰਾ ਨੰਬਰ ਪਾਇਆ ਉਹਨੂੰ ਤੇਰੇ ਪਿੰਡ ਤੇ।
ਆ ਲਿਆ ਫੋਨ ਮੈਨੂੰ। ਹਾਂ ਹਾਂ, ਉਹਨੇ ਮੈਨੂੰ ਕਹਿੰਦਾ ਮੈਂ ਸੋਚਦੀ ਰਹਿੰਦਾ, ਚੱਲ ਕਹਿੰਦਾ ਇਹ ਤੇ ਮਿਲ ਜੂਗਾ ਨੰਬਰ।
ਕਹਿੰਦਾ ਬਾਈ ਬਹੁਤ ਤੇਰਾ ਧੰਨਵਾਦ ਆ, ਮੇਰੀ ਜਾਂ ਗੱਲ ਕਰਾ ਦੇ ਇਹਦੇ ਨਾਲ ਜਾਂ ਮੇਰਾ ਮੈਸੇਜ ਦੇ ਦੇ।
ਹਾਂ ਹਾਂ,
ਮੈਂ ਕਿਹਾ ਮੈਂ ਤੁਹਾਨੂੰ ਨੰਬਰ ਸੈਂਡ ਕਰ ਦਿੰਦਾ। ਕਹਿੰਦਾ ਬਾਈ ਦਾ ਬਹੁਤ ਸ਼ੁਕਰੀਆ ਅਦਾ ਕਰਿਆ ਬਾਈ ਉਹਨੇ।
ਇੱਦਾਂ ਹੀ ਆਉਂਦੇ ਆ। ਹਾਲੇ ਤੇਰੇ ਕੰਮ ਵਾਲੇ ਦਾ ਕਿਸੇ ਦਾ
ਕਹਿੰਦਾ ਅਸੀਂ ਸਵੇਰੇ ਉੱਠ ਕੇ ਬਸ ਡੇਲੀ ਕਹਿੰਦਾ ਵੀਡੀਓ ਦੇਖਦੇ, ਕਹਿੰਦਾ ਮੇਰੀ ਬੇਟੀ ਦੇਖਦੀ ਰੋਜ਼।
ਨਹੀਂ, ਤੇਰਾ ਉਹ ਕੰਮ ਵਾਲਾ ਦਾ ਆਇਆ ਤੇਰਾ ਫੋਨ?
ਕੰਮ ਵਾਲੇ ਦਾ ਆ ਲਿਆ ਇੱਕ ਉੱਥੇ ਦਾ। ਹਾਂ, ਬਬਰਾ ਵਾਲਾ ਪਿੰਡ,
ਅੱਛਾ ਫਿਰ ਤਾਂ ਠੀਕ ਹੈ। ਕੰਮ ਵਾਲੇ ਦਾ ਆਉਣਾ ਚਾਹੀਦਾ, ਹੁਣ ਤਾਂ ਖਾਧੀ ਖੜੀ।
ਬਬਰਾ ਵਾਲੇ ਪਿੰਡ ਦਾ ਆਇਆ।
ਇਹਦੇ ਨਾਲ ਤਾਂ ਮੈਂ ਐਂ ਕਰਦਾ ਤਾ ਜਿਹੜੀ ਇੰਨਾ ਮਾਲ ਪਾਉਣ ਥੱਲੇ ਇੱਟ ਦੀ ਪਹਿਲਾਂ ਉਹ ਲਵਾ ਦਿੰਦਾ,
ਹਾਂ, ਉਹ ਵੀ ਸਹੀ।
ਠੀਕ ਨਹੀਂ ਹੈ? ਤਾਂ ਹੋ ਗਿਆ ਬਾਈ, ਉਹ ਮੈਂ ਇੰਨਾ ਭਰਤ ਦਾ ਪੈਣਾ ਹੀ ਹੈ ਟਾਇਲ। ਗੱਲ ਸੁਣੀ ਇੱਧਰ, ਮੈਂ ਉੱਥੇ ਦੇ ਰੋੜੇ ਚ ਥੱਲੇ ਇੱਕ ਇੱਕ ਰੋੜਾ ਹੀ ਲਵਾ ਦਿੰਦੇ ਪਹਿਲਾਂ,
ਸਵਾਦ ਫਰਸੇ ਲਵਾ ਦੇ।
ਫਰਸ਼ ਜਿਹੜਾ ਰੋੜੇ ਵਾਲੇ ਫਰਸੇ ਪਾ ਦਿੰਦੇ ਇੱਕ ਉੱਪਰ ਹੈ, ਇਹਨੂੰ ਕਹਿੰਦੇ ਰੋੜੇ ਕੱਢ ਲੈ ਵਿੱਚ ਦੇ। ਹਾਂ ਜੀਤੇ,
ਜਿਹੜਾ ਵੀ ਹੈਗਾ ਸਿਟੀ ਜਾਂ ਵਿੱਚ
ਉਹ ਜੀਤੇ, ਉੱਥੇ ਤਾਂ ਜਿਹੜੇ ਰੋੜੇ ਆ ਉਹ ਲਾ ਕੇ ਨਾ ਇੱਥੇ ਇੱਕ ਲਾਈਨ ਲਾ ਦਿਓ ਰੋੜੇ ਦੀ ਥੱਲੇ ਥੱਲੇ, ਉਹਦੇ ਉੱਪਰ ਬਜਰੀ ਪਾ ਲਓ।
ਰੋੜੇ ਬਜਰੀ ਰੋੜੇ ਕਹਿੰਦੇ ਆ ਹਨਾ,
ਰੋਟੀ ਰਹਿੰਦੀ ਹੈ।
ਰੋੜੀ ਨਾ ਰੋੜੇ ਲਿਆ ਰਿਹਾ ਇੱਥੇ, ਰੋੜੇ ਸਿੱਧੀ ਚੱਲ ਪਹਿਲਾਂ ਰੋੜੇ ਇੱਥੇ ਇੱਕ ਉਹ ਪਾ ਦੇ, ਸਮਝ ਗਏ ਨਾ?
ਹਾਂ ਹਾਂ,
ਜਿੱਦਾਂ ਆਹ ਲੱਗੀ ਟਾਇਲ ਆਹ ਇੱਟ, ਇਹਦਾ ਰੋੜੇ ਦੀ ਲਾਈਨ ਲਾ ਦਿਓ, ਫਿਰ ਉੱਪਰ ਬਜਰੀ ਪਾ ਦਾਂਗੇ।
ਆੜ ਜਾ ਬਣਾ ਕੇ।
ਹਾਂ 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 ਹਾਂ, ਨਾਲੇ ਬਜਰੀ ਘੱਟ ਪਊ ਆਪਣੀ ਫਿਰ। ਲੈ ਚੱਕ ਲਿਆ ਸਮਾਨ, ਫਿਰ ਉਹਨੂੰ ਲਾ ਲਾ ਵਿੱਚ ਰੋੜੇ ਕੱਢੀ ਚੱਲ, ਵਿੱਚ ਭਰ ਭਰ ਕੇ ਦੇਈ ਚੱਲ। ਆ ਵੀ ਵਿੱਚੇ ਸੜਦੇ ਹੁਣ ਕਿਹੜੇ ਕੰਮ ਆਉਣੇ ਇਹ।
ਉਹਦਾ ਵਿੱਚ ਆਏ ਆਏ ਨਹੀਂ ਰਹਿਣੇ ਬਸ ਦੋ ਕੋਈ ਚੱਕਰ ਨਹੀਂ।
ਹੂੰ ਹੂੰ ਹੂੰ
ਚਲੋ ਠੀਕ ਹੈ।
ਮਾਲ ਘੱਟਣ ਤੇ ਬਜਰੀ ਹੋਰ ਕੁੱਟਣੀ ਪੈਣੀ ਫਿਰ। ਲੋ ਭਾਈ ਜੀ, ਪਤਾ ਨਹੀਂ ਬਾਈ ਅੱਜ ਕਿਆ ਪ੍ਰੋਗਰਾਮ ਆ ਭੈਣੀ ਪਿੰਡ ਦੇ ਵਿੱਚ।
ਕੀ ਪ੍ਰੋਬਲਮ ਹੈ?
ਇਹ ਜਦੋਂ ਇੱਦਾਂ ਰੇਡੀਓ ਚੱਲਦਾ ਨਾ, ਵੀਡੀਓ ਖਰਾਬ ਹੋ ਜਾਂਦੀ ਆ, ਉਹ ਕਾਪੀਰਾਈਟ ਆ ਜਾਂਦਾ ਫਿਰ। ਚੱਲ ਕੋਈ ਨਹੀਂ ਹੁਣ। ਚਲੋ ਬਈ ਅੱਜ ਦਾ ਆਪਾਂ ਲਾਈਵ ਥੋੜ੍ਹਾ ਹੀ ਛੋਟਾ ਹੀ ਰੱਖਦੇ ਹਾਂ। ਧੰਨਵਾਦ ਜੀ ਇੱਦਾਂ ਲਾਈਵ ਦੇਖਣ ਵਾਸਤੇ। ਅੱਜ ਆਹ ਘੁੰਮਦੀਆਂ ਆਹ ਸਵੇਰੇ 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 ਇਹਨਾਂ ਦੇ ਗਲ ਪੈ ਗਏ ਘਰ ਦੇ।
ਇਹੀ ਦੇਖਦੀਆਂ ਫਿਰੀ ਜਾਂਦੀਆਂ, ਰਾਤ ਨੂੰ ਆ ਜਾਂਦੇ ਆਪਣੇ ਪ੍ਰਾਹੁਣੇ ਨੂੰ ਲੈ ਕੇ ਆਪਣੇ ਨਾਲ ਵੀ ਚਲੋ ਵੀ ਅੱਜ ਇੱਥੇ ਕਰਨਾ।
ਹਾਂ ਹਾਂ, ਇਹ ਤਾਂ ਹੈ। ਹਾਂ ਚਲੋ ਵੀ ਅੱਜ ਇੱਥੇ ਆਹ ਚੀਜ਼ ਆ, ਇੱਧਰ ਸਿੱਧੀ ਆਉਣ ਇੱਥੇ ਨੂੰ। ਮੈਂ ਕਿਹਾ ਸਾਡਾ ਘਰ ਤਾਂ ਉੱਧਰ ਹੈ।
ਹਾਂ।
ਹਾਂ ਚਲੋ ਜੀ ਬੰਦ ਕਰਦੇ ਹਾਂ।